ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਦੋ ਬੈੜਾਂ ਦਿਖਾਵਾਂਗੇ, ਇੱਕ ਦਿਖਾਵਾਂਗੇ nilli ravi ਚ ਮੱਝ ਸੂਈ ਸਵਾਈ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਸੁਖਵਿੰਦਰ ਸਿੰਘ ਬਾਈ, ਪਿੰਡ ਜਿਉਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਮੋਬਾਈਲ ਨੰਬਰ ਜੀ ਆਪਣਾ।
7696502925।
7696502925।
25।
ਪਹਿਲੇ ਨੰਬਰ ਤੇ ਆਪਾਂ nilli ravi ਮੱਝ ਦੇਖੀ ਜਾਂਦੇ ਆ। ਕਿਹੜਾ ਸੂਆ ਸੂਈ ਇਹ?
ਇਹ ਬਾਈ ਤੀਜਾ ਸੂਆ ਸੂਈ ਆ ਡਾਕਟਰ।
ਤੀਜਾ ਸੂਆ।
ਹਾਂ।
ਤੇ ਬੱਚਾ ਮਗਰ ਕੀ ਆ ਗਿਆ?
ਮਗਰ ਕੱਟਾ ਆ ਗਿਆ ਇਹਦੇ।
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
4 ਦਿਨ ਹੋ ਗਏ ਬਾਈ, ਬੋਲਾ 12 ਕਿਲੋ ਹੁਣ ਸਟਾਰਟਿੰਗ ਹੈ ਇਹਦੀ।
4 ਦਿਨ ਹੋ ਗਏ ਸੂਈ ਨੂੰ, 12 ਲੀਟਰ ਹਾਜ਼ਰ ਆ।
ਹਾਂ ਜਮਾ।
ਕਹਿਣ ਦਾ ਭਾਵ 10 ਲੀਟਰ ਮਿਣ ਕੇ ਦੇ ਸਕਦੇ ਆ।
ਮੈਂ ਕਿਹਾ 12 ਕਿਲੋ ਹੀ ਮਿਣ ਕੇ ਦੇ ਦਾਂ ਡਾਕਟਰ, ਤੇ ਠੰਡੀ ਲੈ ਗਾਂ ਹੀ ਆ।
ਠੀਕ ਹੈ, ਧਾਰਾਂ ਧੂਰਾਂ ਇੱਕ ਨੰਬਰ ਆ।
ਲੈ ਮੈਂ ਕਿਹਾ ਦੇ
ਸੋ ਬੱਚਾ ਲਾਓ ਤੇ ਆਰਾਮ ਨਾਲ ਬਹਿ ਜਾਓ ਹਨਾ।
ਬੱਚਾ ਲਾਊਗਾ ਨਾ, ਉਹ ਵੀ ਨੀ ਕੁਛ ਕਹਿੰਦੀ, ਇਹਦਾ ਹੁਣ ਮਾੜਾ ਕਰਦੀ ਆ, ਦਾਲ ਨਹੀਂ ਕਹਿੰਦੀ ਮੈਂ।
ਠੀਕ ਹੈ,
ਹਾਂ ਲੈ ਆ ਤੇ ਥੋੜਾ ਡਰਦੀ ਆ ਲੈ ਬਾਈ ਤੂੰ ਇੱਕ ਨੰਬਰ ਆ।
ਬਸ ਠੀਕ ਹੈ। ਤੇ ਵੇਚਣੀ ਆਪਾਂ ਕਿੰਨੇ ਰੁਪਈਆਂ ਦੀ ਇਹ?
ਮੁੱਲ ਕੁਛ ਕਰਾ ਦੇ ਲੋ, ਲੱਖ ਕਰਾ ਲਾ, ਇੱਕ 10 ਕਰਾ ਲਾ, 90 ਦੀ ਮੈਂ ਦੇਣੀ ਆ ਬਸ, ਮਾਣ ਤਾਣ ਹੋਣਾ।
ਸੋ 90,000 ਚ ਮਾਨਤਾਨ ਹੋ ਜੂ। ਬੱਚਾ ਆ ਗਿਆ ਮੇਲ ਕਾਫ ਕੱਟਾ ਤੇ ਸੂਈ ਸਵਾਈਆ ਚੋਣ ਵਗੈਰਾ।
ਬਾਈ nilli ravi ਦੇ ਬੱਚੇ ਸਿਰਾ ਹੀ ਪਾਊਗੀ ਨੇ ਲੈਣੇ ਆ ਫਿਰ।
ਠੀਕ ਹੈ, ਮੈਂ ਹੈਗੀ ਆ ਤੀਜਾ ਸੂਆ ਲਗਭਗ ਹਨਾ।
ਹਾਂ ਤੀਜਾ ਸੂਆ ਬਾਈ।
ਠੀਕ ਹੈ, ਰੇਟ 90 ਦੀ ਆਪਾਂ ਦੇਣੀ ਆ।
ਹਾਂ ਹਾਂ
ਠੀਕ ਹੈ, ਮਾਨਤਾਨ ਮਾੜਾ ਮੋਟਾ ਹੋਊ ਇਹਦੇ ਵਿੱਚ,
ਬਾ ਮਾਣ ਤਾਣ ਕਰ ਦਾਂਗੇ, ਐ ਨਾ ਕਹੇ ਬੰਦਾ ਵੇਚਣ ਵਾਲਾ ਕਹਿੰਦਾ 90 ਮੰਗੀ ਆ ਬਾਈ, 90 ਚ ਮਾਣ ਤਾਣ ਹੀ ਕਰਾਂਗੇ।
ਜਾਇਜ਼ ਗੱਲ ਆ। ਸੋ 90 ਦੇ ਵਿੱਚੋਂ ਛੋਟ ਸੱਪੇ ਹੀ ਹੋਊਗਾ, ਮੰਗਣ ਨੂੰ ਚਾਹੇ ਲੱਖ ਮੰਗ ਲਈ, 10 ਮੰਗ ਲਈਏ, ਉਹ ਫਾਇਦਾ ਕੋਈ ਨਹੀਂ। ਤੇ ਮੈਂ ਚੰਗੀ ਆ, ਭਾਰੀ ਪੇਟੀ ਦੀ ਆ ਤੇ ਕਹਿਰੀ ਹੱਡੀ ਦੀ ਮੈਂ। ਸੋ ਪੁੱਛ ਗਾਠਾ ਵਗੈਰਾ ਦੇਖੋ ਮੈਂ ਦੀ ਕਲੀਅਰਟੀ ਵਗੈਰਾ, ਚਮਕ ਧਮਕ ਪੂਰੀ ਫੁੱਲ ਆ ਜਾਵਾਂ ਹਨਾ।
ਮਗਰ ਲੇਵਾ ਲੂਆ ਦੇਖ, ਬੰਤਰ ਬੰਤਰ ਕਿੰਨੀ ਚੰਗੀ ਆ। ਹਾਂ
ਅੱਗੇ ਬਾਈ ਜੀ ਦੂਜੇ ਨੰਬਰ ਆਪਾਂ ਜਰਸੀ ਦੇਖੀ ਨੇ, ਕਾਫੀ ਕਲਰ ਦੇ ਵਿੱਚ ਆ ਗਈ।
ਕਾਫੀ ਕਲਰ ਜਰਸੀ ਆ ਗਈ ਬਾਈ।
ਠੀਕ ਹੈ, ਸੂਆ ਕਿਹੜਾ ਸੂਈ ਹੈ ਇਹ?
ਸੂਆ ਦੂਜਾ ਕਿਲੋ, ਰਾਤ ਹੀ ਸੂਈ ਆ ਬਾਈ।
ਜੇਰ ਵਗੈਰਾ ਡਾਨਾ ਕੰਮ।
ਦਾਣਾ ਜਮਾ ਓਕੇ ਆ ਬਾਈ, ਆਪਣੀ ਗਾਰੰਟੀ ਵੀ ਹੋਊਗੀ, ਲਿਖਾ ਕੇ ਲੈ ਜੇ ਆਪਣਾ।
ਠੀਕ ਹੈ, ਤੇ ਸਵੇਰੇ ਦੁੱਧ ਚੋਇਆ ਹੋ ਜਿਹੜਾ ਆਪਾਂ।
ਹਾਂ 7 ਕਿਲੋ ਚੋਇਆ, ਪ੍ਰੋਪਰ ਖਾਲੀ ਨਹੀਂ ਕਰੀ ਅਜੇ।
ਠੀਕ ਹੈ, ਠੀਕ ਹੈ,
ਹਾਂ ਮੰਨ ਲਾ ਜੀ 14-15 ਕਿਲੋ ਸਟਾਰਟਿੰਗ ਹੈ ਜੀ ਬੱਚੀ।
ਠੀਕ ਹੈ। ਮੰਨ ਕੇ ਚੱਲੇ 12 ਤੋਂ ਮੈਕਸਿਮਮ ਪਲੱਸ ਸਟਾਰਟਿੰਗ ਹੈਗੀ ਆ।
ਹਾਂ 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 ਇਹ 20 ਵਾਲੀ ਤਾਂ ਹੈਗੀ ਆ ਬਾਈ।
ਐਵਰੇਜ ਕਿੱਥੇ ਕੁ ਚੱਲੂ ਇਹ? 18 ਮੰਨ ਕੇ ਲੈ ਜੇ।
ਹਾਂ 18 ਮੰਨ ਕੇ ਲੈ ਜੇ, 20 ਵਾਲੀ ਤਾਂ ਹੈਗੀ ਹੈਗੀ ਆ।
ਰੇਟ ਇਹਦਾ ਕੀ ਰਹਿਣਾ ਹੈਗਾ?
ਇਹ 65,000 ਰੁਪਏ ਰੇਟ ਜਮਾ ਜਾਇਜ਼ ਕਰਨਾ।
ਸੋ 65,000 ਰੁਪਿਆ ਰੇਟ, 18 ਲੀਟਰ ਮੰਨ ਕੇ ਲੈ ਲਿਓ, 12 ਦੀ ਐਵਰੇਜ ਸਟਾਰਟਿੰਗ ਹੈਗੀ ਹੈ।
ਚਵਾਈ ਦੇ ਇੱਕ ਨੰਬਰ ਆ ਬਾਈ, ਕਿਨੇ ਆਨਲਾਈਨ ਮੰਗਾਉਣੀ ਆ, ਭੂਰ ਛਾਲੇ ਦੀ ਆਪਣੀ ਗਾਰੰਟੀ ਆ, ਥਣ ਦੀ ਵੀ ਗਾਰੰਟੀ ਆ।
ਠੀਕ ਹੈ, ਠੀਕ ਹੈ।
ਹਾਂ ਲੇਵਾ ਪੂਰਾ ਬਾਈ, ਫਿਟਨੈਸ ਵਾਲਾ ਲੇਵਾ।
ਸੋ ਤੇ ਲੇਵਾ ਅੱਗੇ ਪਿੱਛੇ ਦਾ ਬਿਲਕੁਲ ਹਨਾ, ਥਾਣ ਮੁੱਠੀ ਮੁੱਠੀ ਦਾ ਸਾਫ ਸੁਥਰਾ।
ਹਾਂ
ਅੱਗੇ 3 ਨੰਬਰ ਬੈਠ ਦੇਖੇ ਜਿਹੜੀ ਆਪਾਂ ਗੱਬਣ।
ਇਹਦਾ ਬਾਈ ਗੱਭਣ ਨਹੀਂ ਇਹ ਬੱਚਾ ਮਰਿਆ ਹੋਇਆ ਬੈਠ ਦਾ, ਮਹੀਨਾ ਹੋ ਗਿਆ, 13 ਕਿਲੋ ਆ ਦੁੱਧ ਐਨ ਜਮਾ ਕੰਡੇ ਵਾਲਾ, ਕਹਿਣ ਨੂੰ 14 ਕਹਿ ਲਾ ਜੇ, 13 ਕਿਲੋ ਜਮਾ ਐਨ ਕੰਡੇ ਜਿਹੜਾ ਹੁੰਦੀ ਆ।
ਠੀਕ ਹੈ, ਠੀਕ ਹੈ, 12 ਮੰਨ ਗਿਆ ਜੀ। ਠੀਕ ਹੈ, ਠੀਕ ਹੈ।
ਤੇ ਨਿਆਣਾ ਪਾ ਕੇ ਵਧੀਆ ਮਿਲਦੀ ਆ।
ਮੈਂ ਕਿਹਾ ਸਾਰਾ ਕੁਝ ਠੰਡੀ ਆ, ਫੀਡ ਉੱਪਰ ਸਿੱਟ ਕੇ ਬੈਠ ਦੇ, ਜਿਵੇਂ ਮਰਜੀ ਬਹਿ ਜਾ।
ਠੀਕ ਹੈ। ਸੋ ਫੀਡ ਪਾਓ ਅਤੇ ਆਰਾਮ ਨਾਲ ਬੈਠ ਜਾਓ ਥੱਲੇ ਇਹਦੇ। ਤੇ 13 ਲੀਟਰ ਦੁੱਧ ਨੈਟ ਹਾਜ਼ਰ ਆ। ਇਹ ਕੀ ਭਾਅ ਇਹਦਾ?
ਪਾ ਬਿਲਕੁਲ ਬੱਚੀਆਂ ਵਾਲਾ ਦਾ। 35,000 ਰੁਪਏ ਬਸ ਮਾੜੀ ਮੋਟੀ ਛੋਟ ਹੀ ਹੋਣੀ ਹੈ।
ਸੋ 30 ਦੇ ਵਿੱਚੋਂ ਛੋਟ ਸੱਪਾ ਥੋੜਾ ਬਹੁਤਾ ਹੋ ਜਾਣਾ। ਬੈੜ ਚੰਗੀ ਹੈ, ਕ੍ਰਾਸ ਅੰਗ ਦੀ ਬੈੜ ਆ। 13 ਲੀਟਰ ਦੁੱਧ ਨੈਟ ਹਾਜ਼ਰ ਆ, ਤੁਸੀਂ ਬੇਸ਼ੱਕ 12 ਮੰਨ ਕੇ ਲੈ ਲਿਓ। ਜਿਹੜੇ ਵੀ ਕਹਿੰਦੇ ਬੱਚੀ ਲੈਵਾਂਗੇ, ਪਾਲਾਂਗੇ, ਜਿੰਨਾ ਖਾਊਗੀ ਉਸ ਤੋਂ ਜ਼ਿਆਦਾ ਤੁਹਾਨੂੰ ਦਊਗੀ।
ਠੰਡੀ ਆ ਬਾਈ, ਬਾਕੀ ਲੈ।
ਠੀਕ ਹੈ।
ਲੱਛਣ ਵਾਲੀ ਨਹੀਂ ਹੈ।
ਧਾਰ ਧੂਰ ਇੱਕ ਨੰਬਰ ਆ ਜਮਾ।
ਮੈਂ ਕਿਹਾ ਇੱਕ ਨੰਬਰ ਆ ਜਾਵਾਂ ਯਾਰ ਲੈ।
ਠੀਕ ਹੈ। ਸੋ 30 ਦੇ ਵਿੱਚੋਂ ਮਾਣ ਤਾਨ ਮਾੜਾ ਮੋਟਾ ਹੋ ਜੂ ਹਨਾ।
ਮਾੜਾ 35 ਚੋ।
ਨੰਬਰ 35 ਜੋ ਹੈ।
35 ਚੋ।
ਨੰਬਰ ਬੋਲੀਏ ਆਪਣਾ।
76965 02925।
76965 02925।
02925 ਲੈ।
ਬੱਚਾ ਐਕਸਪਾਇਰ।
ਐ ਠੰਡੀ ਆ ਪੂਰੀ।
ਠੀਕ ਹੈ, ਬੱਚੇ ਵਾਲੀ ਤੇ nilli ravi ਮੱਝ 90,000 ਦੇ ਵਿੱਚੋਂ ਛੋਟ ਸੱਪਾ। ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।